ਜਦ ਕਰਵਾਲੀ ਜਦੋਂ ਨਾਲ ਖੜ ਕੇ ਕਹਿ ਸਕਦੀ ਵੀ ਜੀ ਦਾ ਦਾ ਸ਼ਰਮਨਦੀਪ ਸਿੰਘ ਮੰਗੂ ਮੱਠ ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ ਆਪਣੀ ਜਿਹੜੀ ਵਾਈਫ ਸੀ ਉਹਦੇ ਅੰਦਰ ਦੀ ਪ੍ਰਦਰਸ਼ਨ ਕੀਤੀ ਸੀ ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ ਮੈਂ ਮਤਲਬ ਸ਼ਬਦ ਵੀ ਲੈ ਸਕਦਾ ਦੁਨੀਆ ਬੜੀ ਠੀਕ ਆ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਮੈਂ ਉਹ ਪੁੱਛਣਾ ਚਾਹੁੰਨਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ ਤੇ ਆਪਣਾ ਜਿਹੜਾ ਇਹ ਆ ਸੰਸਾਰ ਆ Hindu Muslim Sikh ईसाई ਅਸੀਂ ਸਾਰੇ ਭਾਈ ਭਾਈ ਮਤਲਬ ਸਾਰਿਆਂ ਨੂੰ ਇਹਨੇ ਕਹਿਤਾ ਇਹ ਦੁਨੀਆ ਬੜੀ ਦੁਨੀਆ ਤੇ ਸਾਰੇ ਆ ਜਾਂਦੇ ਨੇ ਮੈਂ ਮੈਂ ਇੱਕ ਪੁਸ਼ਪਸ਼ੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਿਹਾ ਹੈ ਵੀ ਦੁਨੀਆ ਬੜੀ ਦਾ ਵੀ ਤੂੰ ਕੰਮ ਕਿੱਦਾਂ ਦੇ ਕਰ ਰਹੇ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾ ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ ਉਦੋਂ ਬਾਅਦ ਤੂੰ ਹੁਣ ਇੱਕ ਪੱਗ ਬਣ ਕੇ ਫਿਰ ਤੂੰ ਕਹਿੰਦਾ ਵੀ ਦੁਨੀਆ ਬੜੀ ਇਹ ਤੇ ਇਸ ਕਰਕੇ ਮੈਂ ਉਹਦਾ ਪੁਸ਼ਪਸ਼ੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ ਤੇ ਅਸੀਂ ਇੱਥੇ ਬੈਠੇ ਆਂ ਜਦ ਤੱਕ ਉਹ ਆਉਂਦਾ ਨਹੀਂ ਆ ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਪੁਸ਼ਪਸ਼ੀਕਰਨ ਲੈ ਕੇ ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ ਉਹ ਚਾਹੁੰਦਾ ਕੀ ਆ ਠੀਕ ਹੈ ਨਾ ਜੀ ਵਾਹਿਗੁਰੂ ਜੀ ਤੱਕ ਸਾਡੇ ਕੋਲ ਲੜ ਪੀ ਜੇਣਾ ਕੋਈ ਫੋਨ ਤੇ ਗੱਲਬਾਤ ਆ ਮਿਲੇ ਹੋਣ ਤੁਹਾਨੂੰ ਨਹੀਂ ਮੇਰੀ ਇਹਨਾਂ ਦੇ ਇੱਥੇ ਨਾਲ ਸਟਾਫ ਆ ਸਟਾਫ ਦੇ ਨਾਲ ਗੱਲਬਾਤ ਹੋਈ ਆ ਸਟਾਫ ਨੂੰ ਮੈਂ ਕਿਹਾ ਮੈਂ ਕਿਉਂ ਉਹਨਾਂ ਦਾ ਨੰਬਰ ਤੋਂ ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ ਨੰਬਰ ਇਹਨਾਂ ਦੇ ਕੋਲ ਹੁੰਦੇ ਆ ਇਹਨਾਂ ਨੂੰ ਐ ਵੀ ਇਹ ਢਿੰਗ ਸਿੰਘ ਆਏ ਨੇ ਚੇਲ ਜਾਣਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ ਠੀਕ ਹੈ ਨਾ ਕਿਉਂਕਿ ਇਹ ਵਾਇਰਲ ਬੰਦਾ ਆ ਇਹਨੇ ਜਿਹੜਾ ਮੈਸੇਜ ਆਇਆ ਉਹ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਸ਼ਬੀ ਆ ਬਹੁਤ ਖਰਾਬ ਹੋ ਰਹੀ ਹੈ ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਕ ਸ਼ਬਦ ਕਿਉਂ ਲੇ ਇਹ ਕਿਉਂ ਬੋਲਿਆ ਤੂੰ ਪਪਾ ਜੀ ਪਹਿਲੇ ਵੀ ਨੇ ਦੀ ਵੀਡੀਓ ਬਾਰੇ ਦੁਨੀਆ ਨੂੰ ਹੱਥ ਜੋੜਦੇ ਪਈ ਲੋਕਾਂ ਨੂੰ ਕਹਿ ਰਹੇ ਸੀ ਕਿ ਵੀਡੀਓ ਡਿਲੀਟ ਕਰ ਦੂੰ ਹੁਣ ਫਿਰ ਇਸ ਤਰ੍ਹਾਂ ਦਾ ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਹੈ ਨਾ ਸਰਦਾਰ ਨਹੀਂ ਹੈ ਸਰਦਾਰਾਂ ਦੇ ਨਾਮ ਤੇ ਕਲੰਕ ਆ ਇਹ ਬਿਗ ਬੋਸ ਦੇ ਵਿੱਚ ਜਾਣ ਕਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਅਰ ਜ਼ਿਆਦਾ ਹੁੰਦੇ ਨੇ ਲੜਕੇ ਦੇ ਫੋਲੋਅਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਹੈ ਫਿਰ ਦਵਾਰਾ ਏਦਾਂ ਦੀ ਹਰਕਤ ਕਰੂਗਾ ਤੇਜ਼ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕਾ ਵੀ ਸਾਨੂੰ ਤਾਂ ਸ਼ਰਮ ਆਉਂਦੀ ਐ ਨੂੰ ਸਰਦਾਰ ਕਹਿੰਦੇ। ਤੁਹਾਨੂੰ ਬਾਬਾ ਜੀ ਐਸੀ ਤਰ੍ਹਾਂ ਤੁਸੀਂ ਨਹੀਂ ਦੁਕਾਨ ਤੇ ਬੈਠੇ ਰਹੂਗੇ ਏਜੰਡੇ ਦੇ ਮਿਲਣ ਲਈ ਤੁਹਾਨੂੰ। ਨਹੀਂ ਬੈਠੇ ਕੀ ਰਹਾਂਗੇ ਐਸੀ ਘੰਟਾ ਦੋ ਢੀਕਾਂਗੇ ਉਸ ਤੋਂ ਬਾਅਦ ਐਸੀ ਅੱਗ ਲਾ ਦੇਣੀ ਦੁਕਾਨ ਨੂੰ। ਬਾਬਾ ਜੀ ਕਿਵੇਂ ਬੰਦਾ ਲੱਗ ਗਿਆ ਕਿ ਯਾਰ ਹੋ ਗਿਆ। ਇਹ ਇੱਥੇ ਵਿਹਲੇ ਸੁਣੋ। ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਯਾਰ ਹੋ ਗਿਆ? ਬਾਬਾ ਜੀ ਵੀਡੀਓ ਵਾਇਰਲ ਹੋ ਰਹੀ ਐ ਸਾਨੂੰ ਲੋਕਾਂ ਨੇ ਪਾਈ ਆ ਵੀਡੀਓ। ਸਾਨੂੰ ਲੋਕਾਂ ਨੇ ਉਹਨਾਂ ਦੇ ਫੋਨ ਨਾਲ ਗੱਲ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਉਹਨਾਂ ਦੇ ਸਟਾਫ ਜਿਹੜੀ ਉਹਨਾਂ ਦੇ ਦੁਕਾਨਾਂ ਨਾਲ ਖੜੇ ਜੈਪੁਰ ਗਏ ਆ ਜੈਪੁਰ ਗਏ ਆ ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸਿਕਤਾ ਦੀ ਕੀ ਕਹਿੰਦੀ ਤੁਸੀਂ ਕਿਉਂ ਪਾਈ ਇਹ ਕਿਹੜੀ ਦੁਨੀਆ ਨੂੰ ਕਿਹਾ ਤੁਸੀਂ ਕਿਹੜੀ ਦੁਨੀਆ ਦੀ ਗੱਲ ਕੀਤੀ ਆ ਤੁਸੀਂ ਠੀਕ ਆ ਨਾ ਵੀ ਤੁਸੀਂ ਕਿਹਨਾਂ ਨੂੰ ਕਿਹਾ ਹਾਂਜੀ ਓਕੇ ਇਹ ਸਭ ਬੰਦੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ ਠੀਕ ਆ ਉਹ ਸਾਨੂੰ ਇੰਨਾ ਅਸੀਂ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਵੀ ਇਹਨੇ ਇੰਨੀ ਕ ਬੇਇੱਜ਼ਤੀ ਸਾਡੀ ਕਰਾਈ ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ ਹੁਣ ਇਹਦੇ ਤੁਸੀਂ ਬਿਆਨ ਸੁਣੀ ਲਿਆ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਇਹ ਦੁਨੀਆ ਬੜੀ ਕਿੱਡੀ ਵੱਡੀ ਗੱਲ ਇਹਨੇ ਕਹੀ ਆ ਵੀ ਕਮ ਹਰਕਤਾ ਤੂੰ ਕਰ ਰਹੇ ਆ ਸਰਦਾਰਾਂ ਦੇ ਨਾਂ ਦੇ ਉੱਤੇ ਤੂੰ ਕਲੰਕਾਂ ਤੂੰ ਕੋਈ ਸਰਦਾਰ ਨਹੀਂ ਆ ਬਿਗਬੋਹ ਜਾਣ ਦੇ ਕਰਕੇ ਤੂੰ ਸਾਰਾ ਆਪਣਾ ਖੇਡ ਰਚਾਇਆ ਆ ਤੇਰੀ ਦੁਕਾਨ ਤੇ ਸ਼ੌਪ ਦੇ ਬਾਹਰ ਖੜੇ ਆ ਤੇਰੀ ਸ਼ੋਬ ਬੰਦ ਕਰਾ ਦਾਂਗੇ ਮਾफी ਮੰਗ ਲਾ ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਣੀ ਹੈਗੀ ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ ਕੀ ਕਹਿ ਰਹੇ ਆ ਪੱਕੀ ਮੈਸੇਜ ਦੇ ਰਹੇ ਆ ਸਾਰਿਆਂ ਨੂੰ ਕਹਿ ਰਿਹਾ ਕਿਸੇ ਇੱਕ ਨੂੰ ਨਹੀਂ ਕਹਿ ਰਿਹਾ ਸਾਰਿਆਂ ਨੂੰ ਕਹਿ ਰਿਹਾ ਆ ਇਹਦੇ ਵਿੱਚ ਹਿੰਦੂ ਮੁਸਲਮਾਨ ਸਿੱਖ ਸਾਈ ਸਾਰੇ ਹੀ ਆ ਗਏ ਆ ਤੇ ਹੁਣ ਬਾਬੇ ਤੁਸੀਂ ਇੱਥੇ ਪਹੁੰਚਿਓ ਮਿਲੇ ਤੁਹਾਨੂੰ ਉਹ ਮਿਲੇ ਹੀ ਨਹੀਂ ਉਹਨਾਂ ਦੇ ਜਿਹੜੇ ਸਟਾਫ ਆ ਉਹਨੂੰ ਕਿਹਾ ਵੀ ਨੰਬਰ ਦੇ ਫੇਰ ਸੀ ਕੋਈ ਐਕਸ਼ਨ ਕਰਦਾਂਗੇ ਮੈਂ ਤੇ ਘੰਟੇ ਦਾ ਟਾਈਮ ਦੇਣਾ ਮੈਂ ਘੰਟਾ ਟਾਈਮ ਹੈਗਾ ਉਹਨਾਂ ਦੇ ਕੋਲੋਂ ਦੀ ਦੇ ਦੇਣ ਠੀਕ ਹੈ ਨਹੀਂ ਤਾਂ ਮੈਂ ਫੇਰ ਉਹ ਐਕਸ਼ਨ ਕਰਦਾ ਕਿ ਫੇਰ ਆਪਣੇ ਆਪ ਹੀ ਸਾਰੇ ਭੱਜੇ ਹੋਣਗੇ ਨੰਬਰ ਤੇ ਟਰਾਈ ਕਰਦੇ ਨੰਬਰ ਬੰਦ ਆ ਰਿਹਾ ਇਹ ਆਪਣੇ ਆਪ ਭੱਜੇ ਹੋਣ ਬੋਲੇਗੇ ਹੈ ਵੀਡੀਓ ਦੇ ਵਿੱਚ ਆਪ ਸ਼ਬਦ ਬੋਲੇਗੇ ਹਾਂ ਬੋਲੇਗੇ ਗੱਲ ਤਾਂ ਕੱਟੀ ਹੀ ਜਾ ਹਾਂ ਬਿਲਕੁਲ ਤੇ ਉਹ ਵੀਡੀਓ ਡਿਲੀਟ ਕਰਾਣ ਲਈ ਵੀ ਕਿਹਾ ਜਾਦਾ ਹੈ ਮੈਂ ਉਹ ਕਿਹਨਾਂ ਨੂੰ ਡਿਲੀਟ ਕਰਾਉਣ ਨੂੰ ਇਹ ਕੀ ਸ਼ਬਦ ਬੋਲਦੇ ਪਏ ਤੁਸੀਂ ਕੀ ਪਬਲਿ ਸਿਟੀ ਯਾਰ ਤੁਸੀਂ ਕੋਈ ਸ਼ਰਮ ਕਰ ਲਓ ਤੁਸੀਂ ਸਰਦਾਰ ਬੰਦੇ ਹੋ ਪਹਿਲਾਂ ਤੁਹਾਨੂੰ ਤੁਸੀਂ ਪਹਿਲਾਂ ਸਰਦਾਰਾਂ ਦੀ ਬੰਦਮੀ ਕਰਾਤੀ ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ ਸਾਰੀ ਦੁਨੀਆ ਨੂੰ ਕਹਿ ਰਹੇ ਹਾਂ ਮੈਂ ਤਾਂ ਹੈਰਾਨ ਐ ਵੀ ਹੁਣ ਅੱ체 ਮੈਨੂੰ ਮਿਲਿਆ ਨਹੀਂ ਕਹਿੰਦੇ ਜੈਪੁਰ ਗਿਆ ਆ ਤੇ ਮੈਂ ਕਹਿੰਦਾ ਵੀ ਕੋਈ ਵੀ ਇਦਾਂ ਦੀ ਦੁਕਾਨ ਨਹੀਂ ਕੋਈ ਵੀ ਇਦਾਂ ਦਾ ਸ਼ਟਾਬ ਨਹੀਂ ਕੋਈ ਵੀ ਇਦਾਂ ਦੀ ਲੋਕੇਸ਼ਨ ਨਹੀਂ ਹੁੰਦੀ ਹੈ ਕਿ ਵੀ ਜਿਹੜਾ ਕੀ ਦੁਕਾਨ ਦੇ ਉੱਤੋਂ ਪਿੱਛੇ ਨੈਟਵਰਕ ਨਾ ਹੋਵੇ ਹਰੇਕ ਦੀ ਪਿੱਛੇ ਲੋਕੇਸ਼ਨ ਹੁੰਦੀ ਆ ਇਹ ਸਟਾਫ ਨੂੰ ਸਾਰਾ ਪਤਾ ਹੈ ਉਹਨਾਂ ਨੂੰ ਐ ਆ ਵੀ ਇਹ ਬਾਬੇ ਆਏ ਆ ਚੱਲ ਜਾਣਗੇ ਅਸੀਂ ਉੱਧਰ ਜਾਣ ਵਾਲੇ ਹੈ ਨਹੀਂ ਅਸੀਂ ਤੇਰੀ ਬਾਕੀ ਚੈਨਲਾਂ ਦਾ ਹੀ ਸੁਨੇਹਾ ਸੀ ਗਾਇਕਾਂ ਨੂੰ ਦੇਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ गा ਰਹੇ ਆ ਗੰਦੇ ਮੰਦੇ ਗਾਣੇ गा ਰਹੇ ਆ ਉਹ ਬੰਦ ਹੋ ਜਾਓ ਬਾਹਰ ਆ ਜਾਓ ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ ਇਨਾ ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ ਹੌਸਲਾ ਦੇ ਗਏ ਚੰਗੀ ਤਰ੍ਹਾਂ ਕਿ ਵਰਮੁਖਾ ਕੋਈ ਨਹੀਂ ਜੋ ਨੰਗਿਆ ਸਮਾਂ ਨੰਗੇ ਆਉਣ ਵਾਲੇ ਸਮੇਂ ਧਿਆਨ ਰੱਖਣਾ ਪੜੀ ਤਾਂ ਬਹੁਤ ਹੀ ਜ਼ਿਆਦਾ ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ ਸਾਡੇ ਦਾਣਾ ਪ੍ਰਕਾਸ਼ ਆ ਫਿਰ ਤਾਂ ਲੰਡੀ ਪੁਚੀ ਗਾਣਿਆਂ ਤੇ ਵੀਡੀਓ ਪਾਹੰਦਾ ਮਤਲਬ ਨਹੀਂ ਮੰਨਦਾ ਕਿਉਂਕਿ ਦਸਤਾਰ ਆ ਸਿਰ ਦੇ ਉੱਤੇ ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਆ ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਭਾਈ ਉਹਨਾਂ ਨੇ ਭਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ ਤੁਸੀਂ ਜਾ ਕੇ ਗਲਤ ਕੀਤਾ ਜਿਵੇਂ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ ਪਰ ਅਸੀਂ ਕਿਹਾ ਨਹੀਂ ਸਾਡਾ ਫਰਜ਼ ਸੀ ਹੌਸਲਾ ਦੇਣਾ ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੋ ਮਰਜ਼ੀ ਕਰੋ ਬਾਅਦ ਜੋ ਵੀ ਤੁਹਾਡੇ ਨਾਲ ਆ ਨਹੀਂ ਗਲਤ ਕੰਮ ਦੇ ਸੀ ਨਾਲ ਨਹੀਂ ਜੇ ਕੋਈ ਡਿਗਦਾ ਉਹਨੂੰ ਅਸੀਂ ਚੱਕਦੇ ਆ ਜੇ ਕੋਈ ਸਿਰ ਤੇ ਹੀ ਚੜਨ ਨੂੰ ਕਰੇ ਉਹਨੂੰ ਫੇਰ ਦੁੱਖ ਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਂਦਾ ਇਹ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੇਗੀ ਤੇ ਮਾਫੀ ਨਾ ਮੰਗੀ ਗਈ ਫਿਰ ਸ਼ਿਕਰ ਤਾਂ ਹੈ ਹੀ ਹੈ ਮੰਗਾ ਸਕਦਾ ਖਾਲਸਾ ਤੇ ਬੈਠਿਆ ਜਿਹ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ ਜਦੋਂ ਰੋਡ ਹੈ ਨਾ 2 ਮਿੰਟ ਜਾਮ ਦੁਕਾਨ ਹੋਈ ਬੰਦ ਉਹਨਾਂ ਦੀਆਂ ਨਿਕਲ ਗਈਆਂ ਚੀਕਾਂ ਸਾਡੇ ਸਿੱਖ ਧਰਮ ਨੂੰ ਤੇ ਅੱਗੇ ਬਦਨਾਮ ਕੀਤਾ ਜਾ ਰਿਹਾ ਸਾਡੇ ਸਿੱਖ ਧਰਮ ਦੇ ਵੀ ਆਗੂ ਮੈਂ ਕਹਨ ਤੋਂ ਗਰੇਜ ਨਹੀਂ ਕਰਾਂਗਾ ਵੱਡੇ ਵੱਡੇ ਮਸਲੇ 'ਤੇ ਆ ਕੇ ਮੀਟਿੰਗਾਂ ਕਰ ਲੈਂਦੇ ਆ ਵੱਡੇ ਵੱਡੇ ਠਿੱਡ ਕੱਢ ਕੇ ਬਹਿ ਜਾਂਦੇ ਆ ਵੱਡਿਆ ਵੱਡਿਆ ਸ੍ਰੀ ਸਭਾ ਪਰ ਲੈਂਦੇ ਆ ਇਹੋ ਜਿਹੇ ਮੁੱਦੇ ਕਿਹਨੇ ਨੇ ਸੰਭਾਲਣੇ ਆ ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ ਉਹਨਾਂ ਨਾਲ ਤੁੜਨੂ ਤਿਆਰ ਨਹੀਂ ਹੁੰਦੇ ਜੇ ਸਾਡੀ ਸਰਮੋਰ ਸੰਸਥਾ ਹੀ ਕਾਹੇ ਜੋ ਕੀ ਹੋਵੇ ਨਾ ਸਤਕਾਰਯੋਗ ਔਕਾਲ ਤੱਕ ਸਭ ਮੈਂ ਨਮਸਤਾ ਕਰਦੇ ਉੱਥੇ ਪਰ ਇਹ ਬਾਦਲ ਦਲਦੀ ਹੈ ਜੇਬਾਂ 'ਚੋਂ ਜਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ ਜੇ ਉਹ ਸਾਡੀ ਇੱਕ ਦੇ ਸਿੰਘਾ ਜੋ ਕੋਈ ਖਾਲਸੇ ਜੋ ਇੱਕ ਵੀ ਬੈਜੇ ਨਾ ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨਮਾਈ ਕਿੱਦਾਂ ਹੁੰਦੀ ਆ ਪਰ ਇਹਨਾਂ ਨੇ ਗਦਰ ਗੰਦ ਪਾਤਾ ਤਾਂ ਹੀ ਇਹੋ ਜੇ ਸੂਣਾ ਉੱਠਦੀਆਂ ਨੇ ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬਣੇ ਆ ਨਾ ਉਹ ਖਾਲਸੇ ਨੂੰ ਆਉਂਦੇ ਆ ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਨਹੀਂ ਹੁਣ ਤੱਕ ਪ੍ਰਵਾਹ ਕੀਤੀ ਹੋਣੀ ਅਸੀਂ ਪ੍ਰਵਾਹ ਕਰਦੇ ਉੱਤੇ ਵਾਲੇ ਗਾਇਕਾਂਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਜੀ ਜਿਹੜਾ ਵੀ ਬੰਦਾ ਰੋਂਗ ਚੱਲਦਾ ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਇਹ ਕੰਮ ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਫੋਨ ਤੇ ਇਹਨਾਂ ਨਾਲ ਬਿਲਕੁਲ ਨਹੀਂ ਬਿਲਕੁਲ ਗੱਲਬਾਤ ਨਹੀਂ ਹੋਈ ਸਾਨੂੰ ਬਾਹਰੋਂ ਕਾਲ ਆਈਆਂ ਬਾਹਰੋਂ ਵੀਡੀਓ ਆਈਆਂ ਦੇਖ ਕੇ ਮਨ ਦੁਖੀ ਹੋਇਆ ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾਲ ਤੇ ਦੁਖਿਆਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹੋਏ ਤੁਹਾਡੇ ਨਾਲ ਖੜੇ ਅੱਜ ਤੁਸੀਂ ਸਾਨੂੰ ਰੋਂਗ ਸ਼ਬਦ ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ ਤੇ ਮੈਂ ਤੁਹਾਡੇ ਲਈ ਚੰਗੀ ਗੱਲ ਨਹੀਂ ਉਹਨਾਂ ਲੋਕਾਂ ਦੀ ਕੋਲ ਆਈਆਂ ਦਰਦ ਲੈ ਕੇ ਅੱਜ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਂਦਾ ਨਤੀਜਾ ਵੇਖ ਲਿਆ ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨੰਮ ਘਰਾਮੀ ਕੀਤੀ ਸਾਡੇ ਸਾਥ ਦੇਂਦਾ ਗਲਤ ਪ੍ਰਣਾਮ ਨਿਕਲਿਆ ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਣਾ ਨਹੀਂ ਸਾਥ ਦੇਣ ਨੂੰ ਲੋਕ ਘਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਜਾ ਕੁੱਤੇ ਦੀ ਪੂਜ ਹੀ ਰਹਿੰਦੀ ਹੈ ਕਦੀ ਸਿੱਧੀ ਨਹੀਂ ਆਵੇ ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕੀ ਹੈ ਇੰਨਾ ਕੁਝ ਵੀਡੀਓ ਵਾਇਰਲ ਹੋ ਰਿਹਾ ਹੈ ਵੀਡੀਓ ਪਹਿਲ ਦਾ ਮਤਲਬ ਹੀ ਨਹੀਂ ਸੀ ਹੈਨਾ ਜੇ ਫੀਲ ਹੋਇਆ ਹੁੰਦਾ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਹਮਦਰਦੀ ਜਤਾਈ ਬਣਦੀ ਸੀ ਉਦੋਂ ਅਸੀਂ ਵੀ ਨਾਲ ਖੜੇ ਬਣਦਾ ਸੀ ਉਦੋਂ ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਹੀ ਸਾਰਿਆਂ ਨੂੰ ਮੈਸੇਜ ਦਿੰਨੇ ਆ ਸਨੇਹਾ ਦਿੰਨੇ ਆ ਸਾਰੇ ਇਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਲਾਣ ਤਾਂ ਆਪਾਂ ਸਮਝ ਦੇਣੀ ਚਾਹਨਾ ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਲਰ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ ਪਰ ਇਹੋ ਜਿਹਾ ਕਰਤੂਤਾਂ ਵੇਖ ਕੇ ਮੈਂ ਗਾਰੰਟੀ 100% ਕਹਿ ਸਕਦਾ ਕਿ ਵੀਡੀਓ ਨਾ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਲਰ ਕੀਤੀ ਆ ਜਿਹਦੇ ਪਿੱਤੇ ਮਕਸਦ ਕੀ ਆ ਇਹਨਾਂ ਦਾ ਕਿੰਨੀ ਕ ਗਿਰੀ ਸੋਚਵਾ ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਜਿਹੜੀ ਵੀ ਕਿੰਨੀ ਦੇਰ ਤੱਕ ਇੱਥੇ ਇੱਦਿ ਅੱਜ ਇੱਥੇ ਆ ਜੀ ਆਪਣੇ ਖਾਲਸੇ ਦੀ ਪਿੱਛੇ ਤੱਕ ਜਿੰਨਾ ਚਿਰ ਸਾਨੂੰ ਪਿੱਛੋ ਕੋਈ ਨਹੀਂ ਹੁੰਦਾ ਜਿਨ੍ਹਾਂ ਦੇ ਵੱਡੇ ਆਏ ਆ ਵੱਡੇ ਬਾਹਰਪੁੱਤਾਂ ਦੇ ਨਹੀਂ ਹੁੰਦਾ ਕਾਲ ਸੇ ਇੱਥੇ ਰਹੋਗੀ ਜਿੰਨਾ ਚਿਰ ਕੋਈ ਸਪਸ਼ਟ ਕਰਨੀ ਆਉਂਦਾ ਗੱਲ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇੱਥੇ ਪੈ ਰਹੇ ਹਾਂ ਹੁਣ ਇਹਨਾਂ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨੇ ਸਟਾਫ ਨੇ ਗੱਲਬਾਤ ਕੀਤੀ ਆਪ ਕੀਤੀ ਖੁਦ ਇਹਨਾਂ ਦੀ ਮੈਡਮ ਨਾਲ ਵੀ ਹੋਈ ਉਹ ਕਹਿੰਦੀ ਉਹ ਜੈਪੁਰ ਗਏ ਨੇ ਉਹਨਾਂ ਕੱਲ ਨੂੰ ਆ ਜਾਣਾ ਵਾ ਸਟਾਫ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਮੁਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਆ ਕਾਲ ਕਰ ਲਓ ਨੰਬਰ ਲੈ ਲਓ ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਦਾ ਸਵਿਚ ਆਫ ਆ ਰਿਹਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਕੇ ਸਟਾਫ ਨੇ ਦੱਸ ਦਿੱਤਾ ਹੋਇਆ ਉਸ ਤੋਂ ਬਾਅਦ ਉਹਨੇ ਸਵਿਚ ਆਫ ਕਰ ਲਿਆ ਆ ਜਿਹੜ ਇਸ ਨੂੰ ਸੈਂਪਲ ਐਕਟਿਵ ਮੇਰੇ ਕਿਥੇ ਆ ਮਾਈਕ ਚ ਦੁਨੀਆ ਬੜੀ ਕਦੇ ਇਸ ਵਿੱਚ ਦੁਨੀਆ ਦਾ ਕੀ ਖਾਇ ਰੇ ਦੁਨੀਆ ਕੈਸੀ ਜੇ ਕਿਆ ਕਿਆ ਰੰਗ ਦਿਖਾਏ ਦੁਨੀਆ ਬੜੀ ਇੱਕ ਗੱਲ ਵਿੱਚ ਨਹੀਂ ਹੋਇਆ ਦੁਨੀਆ ਦਾ ਕੀ ਕਸੂਰ ਨਹੀਂ ਕੋਈ ਕਿਸੇ ਦਾ ਕੋਈ ਕਸੂਰ ਨਹੀਂ ਦੁਸਰੇ ਕਸੂਰ ਕੀਤਾ ਜੇ ਮੈਂ ਕਸੂਰ ਦੀ ਸਜ਼ਾ ਭੁਗਤੀ ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ ਕਸੂਰ ਉਹਨਾਂ ਦਾ ਕੱਢ ਰਿਹਾ ਨਮੂਨਾ ਹੀ ਦਿਖਾਇਆ ਛੋਟੀ ਜਿਹੀ ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਸਾਰਿਆਂ ਨੂੰ ਇਹਨਾਂ ਕੱਲਾ ਸਹਿਜ ਰੋੜੇ ਨੂੰ ਨਹੀਂ ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ ਅਸੀਂ ਉਹਨਾਂ ਨੂੰ ਵੀ ਸਨੇਹਾ ਦੇ ਰਹੇ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰam ਤੇ ਆਮ ਫੇਸਬੁੱਕਾਂ ਤੇ ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗ ਆ ਉਹ ਬਿਲਕੁਲ ਗਲਤ ਕਰ ਰਹੀਆਂ ਇਹੋ ਜਿਹਾ ਕੰਮ ਨਾ ਕਰੋ ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ